ਖਬਰ ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੜਾਈ ਹੋਣ ਤੋਂ ਬਾਅਦ ਇੱਥੇ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਨਰੇਸ਼ ਕੁਮਾਰ ਇੱਕ ਨੌਜਵਾਨ ਦੇ ਵੱਲੋਂ ਜਿੱਥੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੁਝ ਸਾਲ ਪਹਿਲਾਂ ਇਹ ਜੋ ਦੋਸਤ ਸੀਗੇ ਨਰੇਸ਼ ਕੁਮਾਰ ਕਾਕਾ ਅਤੇ ਨਵੀਨ ਕੁਮਾਰ, ਕਿਸੇ ਗੱਲ ਨੂੰ ਲੈ ਕੇ ਇੱਕ ਸਾਲ ਪਹਿਲਾਂ ਇਹਨਾਂ ਦੋਹਾਂ ਦੇ ਵਿਚਕਾਰ ਝਗੜਾ ਹੋ ਜਾਂਦਾ ਹੈ। ਝਗੜੇ ਨੇ ਅਜਿਹਾ ਰੂਪ ਧਾਰ ਲਿਆ ਕਿ ਦੂਜੀ ਧਿਰ ਵੱਲੋਂ ਇਹਨਾਂ ਲੋਕਾਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਤਾਂ ਇਸ ਗੱਲ ਨੂੰ ਲੈ ਕੇ ਦੋਹਾਂ ਦੇ ਵਿਚਕਾਰ ਇੱਕ ਸਾਲ ਤੋਂ ਹੀ ਅ, ਗੱਲਬਾਤ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਲੋਕੀ ਇੱਕ ਦੂਜੇ ਦੇ ਨਾਲ ਟਾਈਮ ਪਾ ਰਹੇ ਸੀ। ਦੇਰ ਰਾਤ ਫੋਨ ਕਰਕੇ ਇਹਨਾਂ ਲੋਕਾਂ ਨੇ ਟਾਈਮ ਪਾ ਲਿਆ ਤੇ ਨਵੀਂ ਸਬਜ਼ੀ ਮੰਡੀ ਗੇਟ ਨੰਬਰ ਇੱਕ ਦੇ ਬਾਹਰ ਇਹਨਾਂ ਦੋਹਾਂ ਨੇ ਇੱਕ ਦੂਜੇ ਦੇ ਉੱਪਰ ਗੋਲੀਆਂ ਚਲਾਈਆਂ। ਇਹਨਾਂ ਦੋਹਾਂ ਦੇ ਵਿਚਕਾਰ ਜੰਮ ਕੇ ਲੜਾਈ ਹੁੰਦੀ ਹੈ। ਨਵੀਨ ਦੇ ਵੱਲੋਂ ਜਿਹੜੇ ਪੰਜ ਲੜਕੇ ਸੀ, ਉਹਨਾਂ ਦੇ ਵੱਲੋਂ ਦਸ ਤੋਂ ਪੰਦਰਾਂ ਲੋਕ ਜੋ ਸਨ, ਅ, ਜਾਂਦੇ ਜਾਂਦੇ ਹਵਾਈ ਫਾਇਰ ਕਰ ਦਿੰਦੇ ਨੇ। ਪੁਲਿਸ ਸਟੇਸ਼ਨ ਜੋਧੇਵਾਲ ਬਸਤੀ ਥਾਣਾ ਮੁਖੀ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਮੌਕੇ ਤੇ ਉਹਨਾਂ ਦੇ ਵੱਲੋਂ ਵੈਰੀਫਾਈ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕੀ ਕਹਿਣਾ, ਇੱਕ ਵਾਰ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮਨੀਸ਼ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਹਾਂਜੀ ਹਾਂਜੀ।
ਸਰ, ਰਾਤੀ ਇੱਕ ਗੋਲੀਆਂ ਚੱਲਣ ਦੇ ਕੋਈ ਆਈ ਸੀ ਖਬਰ, ਜਿਹੜਾ ਦਾਣਾ ਮੰਡੀ।
ਹਾਂ, ਲੇਟ ਨਾਈਟ ਨਾ ਇੱਕ ਲੜਾਈ ਹੋਈ ਹੈ ਸਬਜ਼ੀ ਮੰਡੀ ਦੇ ਬਾਹਰ ਅਤੇ ਉਹਦੇ 'ਚ ਬੋਤਲਾਂ ਬੂਤਲਾਂ ਚੱਲੀਆਂ ਦੋਨਾਂ ਗਰੁੱਪਾਂ ਵੱਲੋਂ, ਦੋਨਾਂ ਪਾਰਟੀਆਂ ਵੱਲੋਂ।
ਹਾਂਜੀ। ਠੀਕ ਹੈ।
ਬਾਕੀ ਲ- ਗੋਲੀਆਂ ਵਾਲੀ ਗੱਲ ਵੈਰੀਫਾਈ ਕਰਦੇ ਪਏ।
ਸਰ, ਪਛਾਣ ਹੈ ਜੀ ਕਿਹੜੇ ਗਰੁੱਪ ਸੀਗੇ ਆਪਾਂ ਜੇ ਲੋਕਲ ਹੀ ਸੀਗੇ ਉੱਧਰ ਦੇ?
ਹਾਂ, ਇਹੀ ਹੈ ਲੋਕਲ, ਆਹ ਦਰੇਸੀ ਦਰੂਸੀ ਦੇ ਨੇ। ਇੱਕ ਨਰੇਸ਼ ਹੈ, ਨਰੇਸ਼ ਦਾ ਗਰੁੱਪ ਹੈ, ਇੱਕ ਨੋਨੀ ਗਰੁੱਪ ਹੈ ਹੈਬੋਵਾਲ ਦੇ।
ਤੇ ਹਾਂਜੀ, ਤੇ ਕਿਸੇ ਨੂੰ ਕੁਛ ਜਾਨ ਮਾਨ ਦਾ ਵੀ ਕੋਈ ਹੋਇਆ ਜੀ ਕਿ
ਨਹੀਂ ਨਹੀਂ ਨਹੀਂ, ਕੋਈ ਨਹੀਂ ਜਾਨ ਮਾਲ ਵਾਲਾ ਨਹੀਂ।
ਬੰਦੇ ਬੰਦੇ ਆਇਡੈਂਟੀਫਾਈ ਕਰ ਲਿਆ ਜੀ?
ਬੰਦੇ ਆਇਡੈਂਟੀਫਾਈ ਹੋ ਰਹੇ ਨੇ, ਵੈਰੀਫਾਈ ਕਰੀ ਜਾਂਦੇ।
ਤੇ ਤੇ ਕੋਈ ਮਾਮਲਾ ਵੀ ਦਰਜ ਕੀਤਾ ਸਰ?
ਹਾਲੇ ਤੱਕ ਨਹੀਂ, ਦੇਖ ਰਹੇ ਹਾਂ ਹਾਲੇ ਵੈਰੀਫਾਈ ਤੋਂ ਬਾਅਦ ਫਿਰ ਦੇਖਦੇ।
ਹਾਂਜੀ, ਠੀਕ ਹੈ ਸਰ, thank you ਜੀ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮਨੀਸ਼ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਹਾਂਜੀ ਹਾਂਜੀ।
ਸਰ, ਰਾਤੀ ਇੱਕ ਗੋਲੀਆਂ ਚੱਲਣ ਦੇ ਕੋਈ ਆਈ ਸੀ ਖਬਰ, ਜਿਹੜਾ ਦਾਣਾ ਮੰਡੀ।
ਹਾਂ, ਲੇਟ ਨਾਈਟ ਨਾ ਇੱਕ ਲੜਾਈ ਹੋਈ ਹੈ ਸਬਜ਼ੀ ਮੰਡੀ ਦੇ ਬਾਹਰ ਅਤੇ ਉਹਦੇ 'ਚ ਬੋਤਲਾਂ ਬੂਤਲਾਂ ਚੱਲੀਆਂ ਦੋਨਾਂ ਗਰੁੱਪਾਂ ਵੱਲੋਂ, ਦੋਨਾਂ ਪਾਰਟੀਆਂ ਵੱਲੋਂ।
ਹਾਂਜੀ। ਠੀਕ ਹੈ।
ਬਾਕੀ ਲ- ਗੋਲੀਆਂ ਵਾਲੀ ਗੱਲ ਵੈਰੀਫਾਈ ਕਰਦੇ ਪਏ।
ਸਰ, ਪਛਾਣ ਹੈ ਜੀ ਕਿਹੜੇ ਗਰੁੱਪ ਸੀਗੇ ਆਪਾਂ ਜੇ ਲੋਕਲ ਹੀ ਸੀਗੇ ਉੱਧਰ ਦੇ?
ਹਾਂ, ਇਹੀ ਹੈ ਲੋਕਲ, ਆਹ ਦਰੇਸੀ ਦਰੂਸੀ ਦੇ ਨੇ। ਇੱਕ ਨਰੇਸ਼ ਹੈ, ਨਰੇਸ਼ ਦਾ ਗਰੁੱਪ ਹੈ, ਇੱਕ ਨੋਨੀ ਗਰੁੱਪ ਹੈ ਹੈਬੋਵਾਲ ਦੇ।
ਤੇ ਹਾਂਜੀ, ਤੇ ਕਿਸੇ ਨੂੰ ਕੁਛ ਜਾਨ ਮਾਨ ਦਾ ਵੀ ਕੋਈ ਹੋਇਆ ਜੀ ਕਿ
ਨਹੀਂ ਨਹੀਂ ਨਹੀਂ, ਕੋਈ ਨਹੀਂ ਜਾਨ ਮਾਲ ਵਾਲਾ ਨਹੀਂ।
ਬੰਦੇ ਬੰਦੇ ਆਇਡੈਂਟੀਫਾਈ ਕਰ ਲਿਆ ਜੀ?
ਬੰਦੇ ਆਇਡੈਂਟੀਫਾਈ ਹੋ ਰਹੇ ਨੇ, ਵੈਰੀਫਾਈ ਕਰੀ ਜਾਂਦੇ।
ਤੇ ਤੇ ਕੋਈ ਮਾਮਲਾ ਵੀ ਦਰਜ ਕੀਤਾ ਸਰ?
ਹਾਲੇ ਤੱਕ ਨਹੀਂ, ਦੇਖ ਰਹੇ ਹਾਂ ਹਾਲੇ ਵੈਰੀਫਾਈ ਤੋਂ ਬਾਅਦ ਫਿਰ ਦੇਖਦੇ।
ਹਾਂਜੀ, ਠੀਕ ਹੈ ਸਰ, thank you ਜੀ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮਨੀਸ਼ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਹਾਂਜੀ ਹਾਂਜੀ।
ਸਰ, ਰਾਤੀ ਇੱਕ ਗੋਲੀਆਂ ਚੱਲਣ ਦੇ ਕੋਈ ਆਈ ਸੀ ਖਬਰ, ਜਿਹੜਾ ਦਾਣਾ ਮੰਡੀ।
ਹਾਂ, ਲੇਟ ਨਾਈਟ ਨਾ ਇੱਕ ਲੜਾਈ ਹੋਈ ਹੈ ਸਬਜ਼ੀ ਮੰਡੀ ਦੇ ਬਾਹਰ ਅਤੇ ਉਹਦੇ 'ਚ ਬੋਤਲਾਂ ਬੂਤਲਾਂ ਚੱਲੀਆਂ ਦੋਨਾਂ ਗਰੁੱਪਾਂ ਵੱਲੋਂ, ਦੋਨਾਂ ਪਾਰਟੀਆਂ ਵੱਲੋਂ।
ਹਾਂਜੀ। ਠੀਕ ਹੈ।
ਬਾਕੀ ਲ- ਗੋਲੀਆਂ ਵਾਲੀ ਗੱਲ ਵੈਰੀਫਾਈ ਕਰਦੇ ਪਏ।
ਸਰ, ਪਛਾਣ ਹੈ ਜੀ ਕਿਹੜੇ ਗਰੁੱਪ ਸੀਗੇ ਆਪਾਂ ਜੇ ਲੋਕਲ ਹੀ ਸੀਗੇ ਉੱਧਰ ਦੇ?
ਹਾਂ, ਇਹੀ ਹੈ ਲੋਕਲ, ਆਹ ਦਰੇਸੀ ਦਰੂਸੀ ਦੇ ਨੇ। ਇੱਕ ਨਰੇਸ਼ ਹੈ, ਨਰੇਸ਼ ਦਾ ਗਰੁੱਪ ਹੈ, ਇੱਕ ਨੋਨੀ ਗਰੁੱਪ ਹੈ ਹੈਬੋਵਾਲ ਦੇ।
ਤੇ ਹਾਂਜੀ, ਤੇ ਕਿਸੇ ਨੂੰ ਕੁਛ ਜਾਨ ਮਾਨ ਦਾ ਵੀ ਕੋਈ ਹੋਇਆ ਜੀ ਕਿ
ਨਹੀਂ ਨਹੀਂ ਨਹੀਂ, ਕੋਈ ਨਹੀਂ ਜਾਨ ਮਾਲ ਵਾਲਾ ਨਹੀਂ।
ਬੰਦੇ ਬੰਦੇ ਆਇਡੈਂਟੀਫਾਈ ਕਰ ਲਿਆ ਜੀ?
ਬੰਦੇ ਆਇਡੈਂਟੀਫਾਈ ਹੋ ਰਹੇ ਨੇ, ਵੈਰੀਫਾਈ ਕਰੀ ਜਾਂਦੇ।
ਤੇ ਤੇ ਕੋਈ ਮਾਮਲਾ ਵੀ ਦਰਜ ਕੀਤਾ ਸਰ?
ਹਾਲੇ ਤੱਕ ਨਹੀਂ, ਦੇਖ ਰਹੇ ਹਾਂ ਹਾਲੇ ਵੈਰੀਫਾਈ ਤੋਂ ਬਾਅਦ ਫਿਰ ਦੇਖ।
ਹਾਂਜੀ, ਠੀਕ ਹੈ ਸਰ, thank you ਜੀ।